ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੱਖਾਂ Refusal ਲੱਗ ਚੁੱਕੀਆਂ ਨੇ, ਲੱਖਾਂ Refusal ਲੱਗਣ ਜਾ ਰਹੀਆਂ ਨੇ ਉਹਨਾਂ ਕਲਾਇੰਟਸ ਦੀਆਂ ਜਿਹੜੇ ਕਲਾਇੰਟਸ ਨੇ ਆਪਣੀ ਟੂਰਿਸਟ ਔਰ Visitor Visa ਦੀ ਫਾਈਲ ਨੂੰ ਉਹਨਾਂ ਏਜੰਟ ਦੇ ਕੋਲ ਦਿੱਤਾ ਸੀ ਜਿਨ੍ਹਾਂ ਨੇ ਤੁਹਾਡੀ ਸੌ ਪਰਸੈਂਟ ਦੀ ਗਾਰੰਟੀ ਲਈ ਸੀ। ਉਹਨਾਂ ਦੇ Refusal ਲੱਗ ਚੁੱਕੇ ਨੇ ਜਾਂ ਲੱਗਣ ਜਾ ਰਹੇ ਨੇ, ਕਿਉਂਕਿ ਵੀਜ਼ਾ ਆਫੀਸਰ ਜਿਹੜੇ ਨੇ ਜੀ T R V visa, temporary residence visa ਨੂੰ ਲੈ ਕੇ ਬਹੁਤ ਹੀ ਸਖਤ ਹੋ ਚੁੱਕੇ ਨੇ, ਚਾਹੇ ਕੈਨੇਡਾ ਦਾ ਦਸ ਇਅਰ ਮਲਟੀਪਲ ਵੀਜ਼ਾ ਲੈਣਾ ਹੋਵੇ ਜਾਂ ਫਿਰ U K multiple visa, Australia, New Zealand ਜਾਂ ਫਿਰ ਯੂ ਐਸ ਦਾ। ਸੋ ਬਹੁਤ ਸਾਰੀਆਂ ਫੈਮਿਲੀਜ਼ ਨੇ ਜਿਹੜੇ ਠੱਗੀ ਦਾ ਸ਼ਿਕਾਰ ਹੋ ਰਹੇ ਨੇ ਉਹਨਾਂ ਏਜੰਟ ਦੇ ਕੋਲ ਜਿਹੜੇ ਸੌ ਪਰਸੈਂਟ ਦੀ ਗਾਰੰਟੀ ਲੈ ਕੇ ਉਹਨਾਂ ਨੂੰ ਫਾਈਲ ਸਬਮਿਟ ਕਰਦੇ ਨੇ। ਪਹਿਲਾਂ ਕੋਈ ਪੈਸਾ ਨਹੀਂ ਲੈਂਦੇ, ਬਟ ਉਸ ਆੜ ਦੇ ਵਿੱਚ ਵੀਹ ਪੱਚੀ ਲੱਖ ਰੁਪਈਆ ਆਫਟਰ ਵੀਜ਼ਾ ਲੈਣ ਦੇ ਚੱਕਰ ਦੇ ਵਿੱਚ ਉਹਨਾਂ ਨੂੰ ਭੋਲੇ ਭਾਲੇ ਪੰਜਾਬੀ ਲੋਕਾਂ ਨੂੰ ਸ਼ਿਕਾਰ ਬਣਾ ਰਹੇ ਨੇ ਠੱਗੀ ਦਾ। ਸੋ ਵਧੇਰੀ ਜਾਣਕਾਰੀ ਲਈ ਇਸ ਵੀਡੀਓ ਤੇ ਡਿਟੇਲ ਵੀਡੀਓ ਜਿਹੜੀ ਮੇਰੀ ਹੈਗੀ ਜੀ WESTERN PATH Immigration ਮੇਰਾ YouTube channel ਆ, ਉਹਦੇ ਤੇ ਲੈ ਕੇ ਆਇਆ। ਸੋ ਵਧੇਰੇ ਜਾਣਕਾਰੀ ਲਈ ਨੀਚੇ ਦਿੱਤੇ ਨੰਬਰਾਂ ਤੇ ਕਾਲ ਕਰ ਸਕਦੇ ਹੋ ਕਿ ਕਿਵੇਂ ਤੁਸੀਂ ਇਹ ਅਜਿਹੇ ਟਰੈਪ ਤੋਂ ਬਚ ਸਕਦੇ ਹੋ ਔਰ ਸਹੀ ਗਾਈਡੈਂਸ ਲੈ ਕੇ ਸਿਰਫ ਇੱਕ ਮਾਤਰ ਕੰਸਲਟੈਂਸੀ ਫੀਸ ਦੇ ਨਾਲ ਵੀਜ਼ਾ ਲੈ ਸਕਦੇ ਹੋ। ਸੋ ਵਧੇਰੇ ਜਾਣਕਾਰੀ ਲਈ ਨੀਚੇ ਦਿੱਤੇ ਨੰਬਰਾਂ ਤੇ ਕਾਲ ਕਰੋ।